ਹੌਲੀ ਹੌਲੀ ਸਰਕਾਰ ਨੇ ਘੜੀ ਵਿੱਚੋਂ ਦੇਦੇ ਥਾਪਣਾ ਸਿੰਘ ਸਰਦਾਰ ਟੋਰੇ ਵੇਲਾ ਹੋ ਗਿਆ ਜਥਾ ਜਾਂ ਜਥੇ ਵਿੱਚੋਂ ਇੱਕ ਇੱਕ ਕਰਕੇ ਜਥੇਦਾਰ ਟੋਰੇ ਅਰਦਲ ਵਿੱਚ ਬਸ ਪੰਜ ਕੁ ਸਿੰਘ ਰਹਿ ਗਏ ਬਾਕੀ 94 ਸਪਾਸਲਾਰ ਟੋਰੇ ਪੈ ਗਈ ਸਿੰਘਾਂ ਨੂੰ ਸੋਚ ਜਾਂ ਪਾਤਸ਼ਾਹ ਨੇ ਵਾਰੀ ਨਾਲ ਅਜੀਤ ਜੁਦਾਤ ਟੋਰੇ ਸਿੰਘਾਂ ਸੋਚਿਆ ਪਿਆ ਹਨੇਰ ਬਾਵੇਂ ਵੇਦੇ ਵੇਂਦਿਆਂ ਚਾਨਣਾ ਚਾੜ ਬਈਏ ਆਈ ਖਜ਼ਾਂ ਤਾਂ ਕਦੇ ਬਹਾਰ ਆਸੀ ਮੁੱਢੋਂ ਬਾਗ ਨਾ ਕਿਤੇ ਉਜਾੜ ਬਈਏ ਜਾ ਕੇ ਕੋਲ ਹਜੂਰ ਦੇ ਕਹਿਣ ਲੱਗੇ ਦਾਤਾ ਵਕਤ ਸੰਭਾਲਣਾ ਚਾਹੀਦਾ ਹੈ ਰਾਜਨੀਤ ਜੀਓ ਨੀਤੀਵਾਨ ਬਣ ਕੇ ਔਖੀ ਘੜੀ ਨੂੰ ਟਾਲਣਾ ਚਾਹੀਦਾ ਹੈ ਅੰਗ ਪਾਲ ਜੀਓ ਸਾਡੀ ਬੇਨਤੀ ਏ ਅੰਗ ਸਿੱਖੀ ਦਾ ਪਾਲਣਾ ਚਾਹੀਦਾ ਹੈ ਇਹ ਰਹਿ ਹੈ ਸਾਰਿਆਂ ਸੇਵਕਾਂ ਦੀ ਮੋਇਆ ਪੰਥ ਜੀ ਵਾਲਣਾ ਚਾਹੀਦਾ ਹੈ ਅਸੀਂ ਮਰਾਂਗੇ ਲੜਦੇ ਅੰਪੀਕਰ ਐ ਪਰ ਪਾਸ ਜਾਓ ਤੁਸੀਂ ਤਿਆਰ ਹੋ ਜਾਓ ਇਥੋਂ ਨਿਕਲ ਜਾਓ ਨੀਲੇ ਤੇ ਲੱਤ ਦੇ ਕੇ ਲੋ ਲਗਦਿਆਂ ਜੰਗਲੋਂ ਪਾਰ ਹੋ ਜਾਓ ਕਿ ਕਹੇ ਬੋਲ ਹਜੂਰ ਨੇ ਪਾ ਘੂਰੀ ਕਿਆ ਕਿਹੜਾ ਸਰਦਾਰ ਏ ਬੋਲਦਾ ਹੈ ਸੇਵਕ ਬੋਲਦਾ ਸਿੰਘ ਨੇ ਕਿਹਾ ਅੱਗੋਂ ਸਾਡਾ ਸਾਂਝਾ ਵਿਚਾਰ ਏ ਬੋਲਦਾ ਹੈ ਮੈਂ ਨਹੀਂ ਬੋਲਦਾ ਬੋਲਦਾ ਪੰਥ ਸਾਰਾ ਬਲਕੇ ਸਾਰਾ ਸੰਸਾਰ ਏ ਬੋਲਦਾ ਹੈ ਬੈਠਾ ਹੋਇਆ ਮਜ਼ਲੂਮ ਦੇ ਦਿਲ ਅੰਦਰ ਪਿਆ ਆਪ ਕਰਤਾ ਏ ਬੋਲਦਾ ਹੈ ਸਾਡੇ ਜੇ ਲੱਖਾਂ ਪੈਦਾ ਕਰੇਗਾ ਤੂੰ ਪਰ ਪਾਸਾ ਆਸਾਂ ਕੋਈ ਜਗਤ ਦਾ ਥਮਣਾ ਨਹੀਂ ਪਰ ਜੇ ਤੂੰ ਨਾ ਰਿਓ ਦਸ਼ਮੇਸ਼ ਦੁੱਲੇ ਗੋਬਿੰਦ ਸਿੰਘ ਮੁੜ ਕੇ ਫਿਰ ਜੰਮਣਾ ਨਹੀਂ ਆਇਆ ਰੋ ਅੰਦਰ ਪਤਲਾ ਸ਼ਾਂਤੀ ਦਾ ਉਹਦੀ ਬੀਰਤਾ ਸ਼ਾਨ ਵਖਾਣ ਲੱਗੀ ਤੀਰਾ ਉਹਦਿਆਂ ਨੇ ਗਿਠ-ਗਿਠ ਜੀਬ ਕੱਢੀ ਆ ਕੜੋਸ ਦੀ ਲੈਨ ਕਮਾਣ ਲੱਗੀ ਚੂਕੀ ਵਾਂਗ ਦਮੂਹੀ ਤਲਵਾਰ ਹੋਂਦੀ ਵਟ ਵਿੱਚ ਮੇ ਆਣ ਦੇ ਖਾਨ ਲੱਗੀ ਓੜਾ ਹਿਲ ਕੇ ਆਵਾਜ਼ ਨੇ ਖੰਭ ਫੰਡੇ ਧਰਤੀ ਕੰਬ ਕੇ ਹੋਂ ਰਹਿਣ ਲੱਗੀ ਲਾਟਾਂ ਨਿਕਲੀਆਂ ਨੇਤਰਾਵਾਂ ਦੇਆਂ ਚੋਂ ਡੋਲੀ ਉਸ ਦੀ ਛਲੀਆਂ ਪੈ ਗਈਆਂ ਤਲਗੀ ਉਸ ਦੀ ਚੋਂ ਬਿਜਲੀ ਜਿਹੀ ਲਿਸ਼ਕੀ ਫੌਜਾਂ ਵਿੱਚ ਤਰਥਲੀਆਂ ਪੈ ਗਈਆਂ ਉਸ ਨੇ ਕਿਹਾ ਘਮੀਰਤਾ ਨਾਲ ਸਿੱਖੋ ਕਿ ਮੈਂ ਪਿੱਠ ਵਖਾ ਕੇ ਨੱਠ ਜਾਵਾਂ ਓਏ ਅਮਰਤ ਦੇ ਕੇ ਜਿਨ੍ਹਾਂ ਨੂੰ ਅਮਰ ਕੀਤਾ ਹੈ ਮੈਂ ਉਹ ਪੁੱਤ ਮਰਵਾ ਕੇ ਨੱਠ ਜਾਵਾਂ ਚਾਰ ਦਿਨਾਂ ਦੀ ਕੂੜੀ ਜੀ ਜ਼ਿੰਦਗੀ ਲਈ ਮੈਂ ਹੁਣ ਘੋੜਾ ਬਜਾ ਕੇ ਨੱਠ ਜਾਵਾਂ ਓਏ ਅਮਰਤ ਦੇ ਕੇ ਜਿਨ੍ਹਾਂ ਨੂੰ ਅਮਰ ਕੀਤਾ ਹੈ ਮੈਂ ਉਹ ਪੁੱਤ ਮਰਵਾ ਕੇ ਨੱਠ ਜਾਵਾਂ ਜੇਕਰ ਆਸ ਮੈਥੋਂ ਇਹੋ ਰਖਦੇ ਹੋ ਤੁਸੀਂ ਸੱਚ ਜਾਣੋ ਕੁਝ ਵੀ ਜਾਣਦੇ ਨਹੀਂ ਵੇਲਾ ਵਕਤ ਪਛਾਨਦੇ ਹੋ ਭਾਵੇਂ ਪਰਦੇਸ਼ ਵਿੱਚ ਨੂੰ ਤੁਸੀਂ ਪਛਾਨਦੇ ਨਹੀਂ ਪਰ ਸਿੱਖ ਨਾਲ ਜਕਲੰਬ ਦੇ ਬੋਲ ਉੱਠੇ ਸਿੱਖ ਨਾਲ ਜਕਲੰਬ ਦੇ ਬੋਲ ਉੱਠੇ ਹੋਰ ਕੋਈ ਸੁਣ ਸੁਣਾਣ ਦੀ ਆਗਿਆ ਨਹੀਂ ਗੋਬਿੰਦ ਸਿੰਘ ਤੈਨੂੰ ਪੰਥ ਹੁਕਮ ਦਿੰਦਾ ਹੈ ਇੱਥੇ ਘੜੀ ਲਗਾਣ ਦੀ ਆਗਿਆ ਨਹੀਂ ਤੂੰ ਹੀ ਗੁਰੂ ਤੇ ਖਾਲਸਾ ਗੁਰੂ ਤੇਰਾ ਉਹਦਾ ਹੁਕਮ ਪ੍ਰਤਾਨ ਦੀ ਆਗਿਆ ਨਹੀਂ ਤੇਰੀ ਜਾਨ ਅਮਾਨ ਤੇ ਖਾਲਸੇ ਦੀ ਇਹਨੂੰ ਕਿਤੇ ਗੁਆਣ ਦੀ ਆਗਿਆ ਨਹੀਂ ਛੇਤੀ ਕਰੋ ਤੇ ਕਲਗੀਆਂ ਜਿਗੇ ਲਾਓ ਦੂਰ ਵੈਰੀਆਂ ਦੀ ਨਜ਼ਰੋਂ ਹਟ ਜਾਓ ਵੇਲਾ ਪਾ ਕੇ ਫੌਜ ਤਿਆਰ ਕਰ ਲੋ ਫਿਰ ਵੈਰੀਆਂ ਦੇ ਸਾਹਮਣੇ ਡਰ ਜਾਓ ਸੁਣਿਆ ਗੁਰੂ ਨੇ ਗੁਰੂ ਦਾ ਹੁਕਮਨਾਮਾ ਛੇਤੀ ਸੀਸ ਝੁਕਾ ਕੇ ਉੱਠ ਤੁਰਿਆ ਹੱਥ ਜੋੜ ਦਿੱਤੇ ਅੱਖਾਂ ਭਾਰ ਆਈਆਂ ਅਤੇ ਹੁਕਮ ਵਜਾ ਕੇ ਉੱਠ ਤੁਰਿਆ ਭੇਤਾ ਪੰਥ ਦੀ ਕਲਗੀਆਂ ਜਿਗੇ ਕੀਤੇ ਬਾਜ ਉਂਗਲੀ ਲਾ ਕੇ ਉੱਠ ਤੁਰਿਆ ਗੋਬਿੰਦ ਸਿੰਘ ਆਪੇ ਗੁਰੂ ਆਪ ਚੇਲਾ ਜਗਤ ਤਾਈ ਵਿਖਾ ਕੇ ਉੱਠ ਤੁਰਿਆ ਇਤਿਹਾਸ ਕਹਿੰਦਾ ਮੋਈ ਹੋਈ ਸਿੱਖੀ ਉਹ ਪੰਜਾਂ ਸਿੰਘਾਂ ਨੇ ਫਿਰ ਜਵਾਲ ਦਿੱਤੀ ਘੜੀ ਜ਼ੁਲਮ ਦੀ ਆਈ ਸੀ ਪੰਥ ਉਤੇ ਸਿੰਘਾਂ ਗੁਰੂ ਬਣ ਕੇ ਫਿਰ ਟਾਲ ਦਿੱਤੀ ਕਲਗੀਧਰ ਪਾਤਸ਼ਾਹ ਅਧੀ ਰਾਤ 1 2 ਵਜੇ ਦੇ ਕਰੀਬ ਚਮਕੌਰ ਦੀ ਗੜੀ ਨੂੰ ਛੱਡ ਕੇ ਰਵਾਨਾ ਹੋਏ ਆਪਣਾ ਲਿਬਾਸ ਹੋਰ ਸਿੰਘ ਨੂੰ ਪਣਾ ਕੇ ਨਾਲ ਦਇਆ ਸਿੰਘ ਨੂੰ ਲਿਆ ਲਖਾਰੀ ਨੇ ਤਾਂ ਦੋ ਹੋਰ ਵੀ ਸਿੰਘ ਦੱਸੇ ਬੱਧਿਆ ਸਿੰਘ ਨੂੰ ਨਾਲ ਲੈ ਕੇ ਚਮਕੌਰ ਦੀ ਗੜੀ ਚੋਂ ਘੋੜੇ ਤੇ ਸਵਾਰ ਹੋ ਕੇ ਨਿਕਲੇ ਤਾੜੀ ਮਾਰ ਕੇ ਨਿਕਲੇ ਸਿੰਘਾਂ ਦਾ ਗੁਰੂ ਚੱਲਿਆ ਹੈ ਦੁਸ਼ਮਣੋਂ ਕਿਸੇ ਨੇ ਫੜਨਾ ਤਾਂ ਫੜ ਸਕਦੇ ਹੋ ਔਰ ਰਣ ਭੂਮੀ ਦੇ ਵਿੱਚ ਉਹ ਦੀਆਂ ਠੰਡੀਆਂ ਰਾਤਾਂ ਠੰਡੀ ਹਵਾ ਬੱਦਲ ਵਾਈ ਨਿੱਕੀ ਨਿੱਕੀ ਕਣੀ ਡਿੱਗ ਰਹੀ ਹਨੇਰੀ ਰਾਤ ਘੋੜੇ ਤੇ ਰਵਾਨਾ ਹੋਏ ਨੇ ਇਤਿਹਾਸਕਾਰ ਲਿਖਦਾ ਹੈ ਕਿ ਜੰਗ ਰਣ ਭੂਮੀ ਚੋਂ ਲੰਘਦੇ ਹੋਏ ਘੋੜੇ ਨੇ ਸਿਰ ਨੀਵਾ ਕਰ ਲਿਆ ਖੜੋ ਗਿਆ ਕਲਗੀਧਰ ਪਾਤਸ਼ਾਹ ਨੇ ਪੁੱਤ ਵੇਖਿਆ ਪਤਾ ਨਹੀਂ ਘੋੜਾ ਕਿਉਂ ਖੜੋ ਗਿਆ ਘੋੜੇ ਨੂੰ ਅੱਡੀ ਲਾਈ ਘੋੜਾ ਘੁੰਮ ਕੇ ਫਿਰ ਖਲੋ ਗਿਆ ਆਕਾਸ਼ ਤੋਂ ਬੱਦਲ ਲਿਸ਼ਕਿਆ ਚਮਕ ਵਜੀ ਜੁਹਾਰ ਸਿੰਘ ਦੀ লাশ ਪਈ ਘੋੜਾ ਚਰਨ ਚੱਟ ਰਿਹਾ ਉੱਥੇ ਕਲਗੀਧਰ ਪਾਤਸ਼ਾਹ ਲੱਥੇ ਘੋੜਾ ਛੱਡ ਦਿੱਤਾ ਜੁੱਤੀ ਰਾਹਤੀ ਪੈਰੋਂ ਨੰਗੇ ਪੈਰੀ ਉਥਰ ਮਨ ਨਾ ਹੋਏ ਮਾਛੀ ਵਾਰੇ ਤੋਂ ਉਸ ਵੇਲੇ ਦਾ ਸੀਨ ਹੈ ਗੜੀ ਵਿੱਚੋਂ ਦਸ਼ਮੇਸ਼ ਤਿਆਰ ਹੋ ਪਏ ਵੇਖ ਸਿੰਘਾਂ ਦੇ ਤਰਲੇ ਤੇ ਹਾੜੇ ਦੇ ਵੱਲ ਅਰਦਲ ਵਿੱਚ ਲੈ ਕੇ ਦਿਆ ਸਿੰਘ ਤਾਈ ਮੱਥਾ ਧਰ ਲਿਆ ਨੇ ਮਾਛੂ ਵੜ ਦੇ ਵੱਲ ਦਿੱਠਾ ਨਾਲ ਸਤਕਾਰ ਦੇ ਪਾਤਸ਼ਾਹ ਨੇ ਜਾਂਦੀ ਵਾਰ ਸ਼ਹੀਦ ਦੀ ਅਖਾਰੇ ਦੇ ਵੱਲ ਲੰਘਦੇ ਹੋਏ ਜੁਝਾਰ ਦੀ লাশ ਕੋਲੋਂ ਪੈ ਗਈ ਨਿਗਾ ਕੁਰਬਾਨੀ ਦੇ ਲਾੜੇ ਦੇ ਵੱਲ ਪਲ ਬਰ ਵੇਖਿਆ ਦਾ ਤੇ ਨੇ ਨਾਲ ਗੌਰਵ ਅਤੇ ਫਿਰ ਮੁਸਕਾ ਕੇ ਲੰਘ ਟੁਰਿਆ ਉਪਹਾਈਆਂ ਲਾਂਦੀਆਂ ਅੰਦਰਾਂ ਰਹਿ ਗਈਆਂ ਪਰ ਉਹ ਪੱਲਾ ਛੁਡਾ ਕੇ ਲੰਘ ਤੁਰਿਆ ਉੱਭਾ ਨਿਕਲ ਗਈਆਂ ਦਿਆ ਸਿੰਘ ਦੀਆਂ ਤੇ ਉਹ ਘਿਰ ਨਹੀਂ ਖਾ ਕੇ ਬੈਠ ਗਿਆ ਉਹਦੇ ਲਹੂ ਲਿਬੜੇ ਪੈਰਾਂ ਕੂਲਿਆਂ ਤੇ ਸਿੰਘ ਸੀਸ ਝੁਕਾ ਕੇ ਬੈਠ ਗਿਆ ਲਹੂ ਪੂੰਝ ਕੇ ਸਾਂ ਵਿੱਚੋਂ ਝਾਰ ਮਿੱਟੀ ਗੋਦੀ ਵਿੱਚ ਲਟਾ ਕੇ ਬੈਠ ਗਿਆ ਮਲ ਪਿਤਾ ਨਰਮੋਈ ਦੇ ਵੇਖ ਕੇ ਤੇ ਦਿਆ ਸਿੰਘ ਰੋਵੇ ਚ ਆ ਕੇ ਬੈਠ ਗਿਆ ਕਿਸੇ ਮੋਤੀਆਂ ਵਾਲੇ ਦਾ ਵਿਗੜ ਜਾਂਦਾ ਚਾਰ ਹੰਝੂ ਜੇ ਫੁੱਲ ਤੇ ਕੇਰ ਜਾਂਦਾ ਉਹਦੇ ਤਿਆਗ ਦੀ ਮਹਿੰਦੀ ਨਾਲ ਤਨੀ ਸੀ ਸੁੱਕਾ ਹੱਥ ਜੇ ਪਿਆਰ ਦਾ ਫੇਰ ਜਾਂਦਾ ਦਿੱਤਾ ਕਲਗੀਆਂ ਵਾਲੇ ਨੇ ਪਰਤ ਕੇ ਤੇ ਉੱਚੀ ਆਵਾਜ਼ ਮਾਰੀ ਆਜਾ ਬਿਆ ਸਿੰਘਾ ਬਾਜਾਂ ਨਾਲ ਉਡਾਰੀਆਂ ਲਾਉਂਦਾ ਸੀ ਫਾਇਆਂ ਕਿਹੜੀਆਂ ਵਿੱਚ ਫਸ ਗਿਆ ਸਿੰਘਾ ਬੜਾ ਸੁਖੀਏ ਮੌਤ ਦੀ ਗੋਦ ਅੰਦਰ ਇਹਨੂੰ ਰਹਿਣ ਦੇ ਇੱਥੇ ਹੀ ਪਿਆ ਸਿੰਘਾ ਉਹ ਖੱਪਣ ਪਾਉਂਦਾ ਹੀ ਕੌਣ ਪਰਵਾਨਿਆਂ ਤੇ ਚਾਦਰ ਵਿੱਚ ਲਪੇਟਣਾ ਪਿਆ ਸਿੰਘਾ ਉ ਤਾਂ ਉੱਠ ਉਹ ਨਹੀਂ ਦੇਸ਼ ਭਗਤ ਹੁੰਦਾ ਜੋ ਸ਼ਹੀਦ ਦੀ ਮੌਤ ਤੇ ਜੂਰਦਾ ਹੈ ਇਹ ਤਾਂ ਮੰਝਲਾ ਮਾਰ ਕੇ ਪਿਆ ਲੰਮਾ ਸਾਡਾ ਪੰਥ ਪਰ ਸੱਜਣਾ ਦੂਰ ਦਾ ਹੈ ਕਿ ਆ ਸਿੰਘ ਨੇ ਪਾਤਸ਼ਾਹ ਤੁਸੀਂ ਚੱਲੋ ਮੈਂ ਦੀਦਾਰ ਕਰਕੇ ਹੁਣੇ ਆ ਜਾਣਾ ਇਨੂੰ ਮਿਲਾਂਗਾ ਫਿਰ ਕਿਸ ਥਾਂ ਉੱਤੇ ਮੈਂ ਇਕਰਾਰ ਕਰਕੇ ਹੁਣੇ ਆ ਜਾਣਾ ਮੇਰੀ ਆਤਮਾ ਤੇ ਬੋਝ ਕੁੰਮਕਾਂ ਦਾ ਹੌਲਾ ਬਹਾਰ ਕਰਕੇ ਹੁਣੇ ਆ ਜਾਣਾ ਦਿਓ ਆਗਿਆ ਕਿ ਦੋਹਾਂ ਚੰਨਿਆਂ ਦਾ ਮੈਂ ਸਸਕਾਰ ਕਰਕੇ ਹੁਣੇ ਆ ਜਾਣਾ ਛੱਡ ਕੇ ਫੁੱਲਾਂ ਨੂੰ ਮਿੱਟੀ ਦੇ ਵਿੱਚ ਰੁਲਦਾ ਮੇਰਾ ਹੌਸਲਾ ਪਿਆ ਤੇ ਆ ਮਿਲਾਂਗਾ ਮੈਂ ਸਸਕਾਰ ਕਰਨਾ ਹੈ ਸਹਿਜਾਦਿਆਂ ਦਾ ਜੇਕਰ ਜਿਉਂਦਾ ਰਹਾ ਤੇ ਆ ਮਿਲਾਂਗਾ ਗੁਰਾਂ ਆਖਿਆ ਰੋ ਦੇ ਨਾਲ ਮੁਰਕ ਕੇ ਓਏ ਉੱਠ ਬਣੀਦਾ ਜੁਮੇਵਾਰ ਸਿੰਘਾ ਜਿੱਤੀ ਹੋਈ ਬਾਜੀ ਨਾਲ ਕਲਨਾ ਦੇ ਜਾਂ ਕਿਸ ਤਰ੍ਹਾਂ ਦਾਸ ਮੈਂ ਹਾਰ ਸਿੰਘਾ ਮੇਰੀ ਨਜ਼ਰ ਵਿੱਚ ਸਾਰੇ ਸ਼ਹੀਦ ਸੁੱਤੇ ਨਾ ਜੀਤ ਨਾ ਕੋਈ ਜੁਝਾਰ ਸਿੰਘਾ ਇੱਕੋ ਜੇ ਨੇ ਸਾਰੇ ਜੇ ਕਰ ਸਕਣਾ ਤਾਂ ਫਿਰ ਸਭਨਾਂ ਦਾ ਕਰੀ ਸੰਸਕਾਰ ਸਿੰਘਾ ਮੇਰੇ ਕਾਲ ਜੇ ਨੂੰ ਲੱਖਾਂ ਜ਼ਖਮ ਲੱਗੇ ਤੂੰ ਪਲੋਸ ਨਾ ਇੱਕੋ ਫੱਟ ਟੜਿਆ ਮੇਰੀ ਨਜ਼ਰ ਤੋਂ ਵੇਖ ਕੋਈ ਇਹਨਾਂ ਵਿੱਚੋਂ ਨਹੀਂ ਅਜੀਤ ਜੁਝਾਰ ਤੋਂ ਘੱਟ ਟੜਿਆ ਇੱਕੋ ਜੇ ਟੋਟੇ ਮੇਰੀਆਂ ਆਂਦਰਾਂ ਦੇ ਉਹ ਸਿੱਖਾ ਜੱਲਿਆ ਵਿਤਕਰਾ ਕਰ ਰਿਹਾ ਏ ਕੰਡੇ ਮੌਤ ਦੇ ਚੁੱਬੇ ਨੇ ਸਾਰਿਆਂ ਨੂੰ ਤੂੰ ਫੁੱਲ ਸ਼ਰਦਾ ਦੇ ਕੱਲੇ ਤੇ ਧਾਰ ਰਿਹਾ ਏ ਇਥੇ ਸਭਨਾ ਸਵਾਸਾਂ ਦਾ ਦਾਨ ਦਿੱਤਾ ਹੈ ਪਰ ਤੂੰ ਇੱਕ ਖਾਤਰ ਹੋ ਕੇ ਪਰ ਰਿਆ ਹੈ ਮੈਨੂੰ ਜ਼ਿੰਦਗੀ ਦਿੱਤੀ ਹੈ ਸਾਰਿਆਂ ਨੇ ਤੂੰ ਅਜੀਤ ਜੁਹਾਰ ਲਈ ਮਰ ਰਿਆ ਹੈ ਜੇ ਤੂੰ ਅਮਰਤ ਦੀ ਸ਼ਕਤੀ ਗ੍ਰਹਿਣ ਕਰ ਦੋ ਵੱਖੋ ਵੱਖਰੇ ਤੈਨੂੰ ਨਾ ਬੁੱਤ ਦਿਸਦੇ ਜੇ ਤੂੰ ਭਾਈ ਕਨਈਏ ਤੂੰ ਸਬਕ ਲੈ ਲੈਂਦੋ ਤਾਂ ਤੈਨੂੰ ਸਾਰੇ ਦਸ਼ਮੇਸ਼ ਦੇ ਪੁੱਤ ਦਿਸਦੇ ਜਿਹੜੇ ਮਰਦੇ ਨੇ ਮੌਤ ਬਹਾਦਰਾਂ ਦੀ ਉਹ ਨਹੀਂ ਖਫਨ ਦੀ ਸਮਝਦੇ ਲੋਹਰ ਸਿੰਘਾਂ ਇਹਨੇ ਇਸ਼ਕ ਦੀ ਅੱਗੇ ਵੀ ਸਰਣ ਵਾਲੇ ਰੱਖਦੇ ਚਿਖਾ ਦੀ ਨਹੀਂ ਹਜੂਰ ਸਿੰਘਾਂ ਮਾਸ ਇਹਨਾਂ ਦਾ ਖਾਣੇ ਸ਼ੰਗ ਹੋ ਕੇ ਇਲਾ ਕਾਂ ਤਰੋੜ ਤਰੋੜ ਸਿੰਘਾਂ ਤਾਕੇ ਅਣਖ ਦੀ ਜਗ ਨੂੰ ਮਿਲੇ ਗੁਰਤੀ ਤੇ ਜੰਮਨਸੂਰ ਮੇ ਲੱਖ ਕਰੋੜ ਸਿੰਘਾਂ ਜੇਕਰ ਇਹਨਾਂ ਨੂੰ ਖੱਪਣ ਦੀ ਚਾਹ ਹੁੰਦੀ ਇਹਨਾਂ ਵਾਸਤੇ ਖੱਪਣ ਦੇ ਕੋਲ ਰੱਖਦਾ ਤਾਂ ਮੈਂ ਵੇਂਦਾ ਨਗੇਜ ਕਮਜ਼ੋਰ ਦਾ ਨਾ ਹੰਜੂ ਇਹਨਾਂ ਲਈ ਹੁੰਦੇ ਜੇ ਆਖ ਖੰਦਰ ਤਾਂ ਮੈਂ ਇਹਨੂੰ ਪਿਆਸਿਆਂ ਟੋਰਦਾ ਨਾ ਮੇਰੀ ਰੂਹ ਇਸ ਮੌਤ ਨੂੰ ਲੋਚਦੀ ਰਹੀ ਪਰ ਮੈਂ ਹੁਕਮ ਬਜਾ ਕੇ ਆ ਗਿਆ ਹਾਂ ਲੋਕੀ ਕਹਿਣ ਤੇ ਕਹਿਣ ਲੱਖ ਵਾਰ ਮੈਨੂੰ ਕਿ ਮੈਂ ਪੁੱਤ ਮਰਵਾ ਕੇ ਆ ਗਿਆ ਹਾਂ ਇਹਨਾਂ ਮਿਹਨਿਆਂ ਤੋਂ ਸਮਝਾਂ ਮਾਨ ਮਿਲਦਾ ਕਿ ਸਰਬੰਸੂਰ ਉਟਾ ਕੇ ਆ ਗਿਆ ਹਾਂ ਏ ਵੀ ਕਹਿਣ ਲੋਕੀ ਤਾਂ ਵੀ ਸੁਣ ਲਵਾਗਾ ਕਿ ਮੈਂ ਜਾਨ ਬਚਾ ਕੇ ਆ ਗਿਆ ਹਾਂ ਮੈਨੂੰ ਰਤਾ ਪਰਵਾਹ ਨਹੀਂ ਜੱਗ ਸਾਰਾ ਮੈਨੂੰ ਲੱਖ ਵਾਰੀ ਰੰ ਦਾ ਚੋਰ ਸਮਝੇ ਪਰ ਮੈਂ ਇਹ ਨਾ ਸੁਣਾ ਗੋਬਿੰਦ ਸਿੰਘ ਨੇ ਸਿੱਖ ਹੋਰ ਸਮਝੇ ਤੇ ਪੁੱਤ ਹੋਰ ਸਮਝੇ ਇਹ ਜੋ ਚਾਦਰੇ ਦਾ ਖੱਪਣ ਪਾ ਰਿਆ ਏ ਇਹਦੇ ਨਾਲੇ ਚੱਲੇ ਨਹੀਂ ਸਾਜ ਸਿੰਘਾ ਪਰਦੇ ਪਾ ਸ਼ਹੀਦਾਂ ਤੇ ਖੱਪਣਾ ਦੇ ਇਹਨਾਂ ਦੀਆਂ ਵਡਿਆਈਆਂ ਨਾ ਕੱਜ ਸਿੰਘਾ ਲੜ ਕੇ ਜੰਗ ਏਦਾਂ ਜਿਹੜੇ ਮਰਨ ਯੋਧੇ ਖੱਪਣ ਉਹਨਾਂ ਨੂੰ ਹੁੰਦੇ ਨੇ ਬੱਜ ਸਿੰਘਾ ਟੋਟੇ ਇਹਨਾਂ ਦੇ ਗਿਲ ਨਿਸ਼ੰਗ ਲੋਕੀ ਸੂਰ ਬੀਰਾਂ ਦੀ ਇਹਦੇ ਵਿੱਚ ਲੱਜ ਸਿੰਘਾ ਜੇਕਰ ਇਹਨਾਂ ਨੂੰ ਕਫਨ ਦੀ ਚਾਹ ਹੁੰਦੀ ਮਰਦੇ ਮਹਿਲੀ ਇਹ ਪਲਗਨਿਵਾਰੀਆਂ ਤੇ ਇਹ ਬੇਕਫਨ ਲਾਸ਼ਾਂ ਪਰਦੇ ਪਾਉਣ ਗਿਆ ਭਾਰਤ ਦੀਆਂ ਸਤਵੰਤੀਆਂ ਨਾਰੀਆਂ ਤੇ ਉਹ ਅੰਮ੍ਰਿਤਧਾਰੀਆ ਅੰਮ੍ਰਿਤਧਾਰੀਆ ਉਠਣੇ ਸੇਨ ਤੋਂ ਕੇ ਰਾਜੀ ਕਦੇ ਨਹੀਂ ਸਾਰਾ ਸੰਸਾਰ ਰਹਿਂਦਾ ਲੱਤ ਦੋਈ ਬੀੜੀ ਮੈ ਨਹੀਂ ਰੱਖ ਸਕਦਾ ਜਾਂ ਉੜਾਰ ਰਹਿੰਦਾ ਜਾਂ ਮੈਂ ਪਾਰ ਰਹਿੰਦਾ ਇੱਕੋ ਚੀਜ਼ ਹੀ ਸੱਜਣਾ ਰੱਖਣੀ ਸੀ ਜਾਂ ਸੂਲ ਰਹਿੰਦਾ ਜਾਂ ਪਰਿਵਾਰ ਰਹਿੰਦਾ ਨਹੀਂ ਸੀ ਦੁਆ ਜੋਗੀ ਦੇਲ ਵਿੱਚ ਥਾ ਮੇਰੇ ਰਹਿੰਦੀ ਕੌਮ ਜਾਂ ਪੁੱਤਾਂ ਦਾ ਪਿਆਰ ਰਹਿੰਦਾ ਨਾ ਸẽ ਗਗਮੋਰ ਸਕਿਆ ਨਾ ਅੰਜੂ ਕੇਰ ਦਾ ਕੇਰ ਦਾ ਤੁਰ ਪਿਆਓ ਸੂਰਮਤਾਈ ਤੇ ਉਸ ਪ੍ਰਮਾਤਮਾ ਦੀ ਮਾਲਾ ਫੇਰਦਾ ਫੇਰਦਾ ਤੁਰ ਪਿਆਓ